ਵੀ ਜੇ 31 ਤਰੀਕ ਤੱਕ ਇਸ ਕੇਂਦਰ ਸਰਕਾਰ ਨੇ ਇਹ ਫਾਟਕ ਨਾ ਖੋਲ੍ਹਿਆ ਤਾਂ ਅਸੀਂ ਪਹਿਲੀ ਤਰੀਕ ਨੂੰ ਦੁਸਾਂਝ ਖੁਰਦ ਦੇ ਵਾਸੀ ਵੋਟ ਬਿਲਕੁਲ ਨਹੀਂ ਪਾਵਾਂਗੇ। 30 ਤਰੀਕ ਹੋ ਗਈ ਆ, ਹਜੇ ਤੱਕ ਇੱਥੇ ਨਾ ਕੋਈ ਕੰਮ ਚੱਲਦਾ। ਤੁਸੀਂ ਮਗਰ ਦੇਖ ਸਕਦੇ, ਇੱਧਰ ਨੂੰ ਮਾੜਾ ਜਿਹਾ ਦੇਖੋ, ਟਰੈਕ ਤੇ ਕੋਈ ਬੰਦਾ ਕੰਮ ਨਹੀਂ ਕਰਦਾ।
ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਫਾਟਕ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ, ਨਹੀਂ ਜੇ ਅਗਰ ਪਹਿਲੀ ਤਰੀਕ ਤੋਂ ਪਹਿਲੇ ਨਹੀਂ ਹੁੰਦਾ ਤਾਂ ਅਸੀਂ ਪਹਿਲੀ ਤਰੀਕ ਨੂੰ ਵੋਟਾਂ ਦਾ ਵੀ ਅਸੀਂ ਬਾਈਕਾਟ ਕਰਾਂਗੇ।
ਨਹੀਂ, ਫਿਰ ਸਾਡੇ ਹਜੇ ਵੋਟਾਂ ਪਈਆਂ ਵੀ ਨਹੀਂ ਹੈਗੀਆਂ। ਸਾਨੂੰ ਕਿੰਨਾ ਪਰੇਸ਼ਾਨ ਹੋ ਅਸੀਂ, ਸਾਰੇ ਕਿੰਨੇ ਟੈਨਸ਼ਨ ਦੇ ਵਿੱਚ ਆ। ਵੋਟਾਂ ਹਜੇ ਪਈਆਂ ਨਹੀਂ ਹੈਗੀਆਂ, ਬਾਅਦ ਦੇ ਵਿੱਚ ਕੀ ਕਰਾਂਗੇ ਅਸੀਂ, ਕੀ ਕਰਨਾ ਫਿਰ, ਜਦ ਹੁਣੇ ਸਾਨੂੰ ਇੰਨੀ ਪ੍ਰੋਬਲਮ ਆ।
ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੁਸਾਂਝਾਂ ਦਾ ਰੇਲਵੇ ਫਾਟਕ ਜਲਦੀ ਖੋਲ੍ਹੋ! ਜਲਦੀ ਖੋਲ੍ਹੋ, ਜਲਦੀ ਖੋਲ੍ਹੋ! ਦੁਸਾਂਝਾਂ ਦਾ ਰੇਲਵੇ ਫਾਟਕ ਜਲਦੀ ਖੋਲ੍ਹੋ! ਜਲਦੀ ਖੋਲ੍ਹੋ, ਜਲਦੀ ਖੋਲ੍ਹੋ!
ਪਿੰਡ ਦੁਸਾਂਝ ਖੁਰਦ ਦਾ ਰੇਲਵੇ ਫਾਟਕ S85 ਪਿਛਲੇ 6 ਦਿਨਾਂ ਤੋਂ ਬੰਦ ਪਿਆ ਹੈ। 6 ਦਿਨਾਂ ਤੋਂ ਆਲੇ ਦੁਆਲੇ ਦੇ 10 ਪਿੰਡਾਂ ਦੇ ਆਮ ਲੋਕ ਦੂਜੇ ਪਿੰਡਾਂ ਵਿੱਚ ਦੀ ਘੁੰਮ-ਘੁੰਮ ਕੇ ਆ ਜਾ ਰਹੇ ਹਨ। ਪਹਿਲੀ ਵਾਰ ਹੈ ਕਿ ਇਹ ਫਾਟਕ ਇੰਨੇ ਦਿਨਾਂ ਲਈ ਬੰਦ ਰਿਹਾ ਹੈ, ਜਿਸ ਬਾਰੇ ਆਮ ਪਬਲਿਕ ਨੂੰ ਪਹਿਲਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਇਸ ਫਾਟਕ ਤੇ ਕੰਮ ਕਰਦੇ ਗੇਟਮੈਨਾਂ ਦਾ ਰੁੱਖਾ ਵਿਹਾਰ ਵੀ ਲੋਕਾਂ ਨੂੰ ਆਖੜਿਆ। ਫਾਟਕ ਖੁੱਲ੍ਹਣ ਬਾਰੇ ਜੇ ਕੋਈ ਜਾਣਕਾਰੀ ਲੈਣ ਹੀ ਚਲਾ ਗਿਆ ਤਾਂ ਉਸ ਨੂੰ ਕੋਈ ਜਾਣਕਾਰੀ ਦੇਣ ਦੀ ਥਾਂ ਰੇਲਵੇ ਦੇ ਅੰਦਰੂਨੀ ਕਿਸੇ ਹੋਰ ਵਿਭਾਗ ਨੂੰ ਸੰਪਰਕ ਕਰਨ ਨੂੰ ਕਿਹਾ ਗਿਆ। ਆਮ ਲੋਕਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਰੇਲਵੇ ਦੇ ਅੰਦਰੂਨੀ ਕਿਸ ਵਿਭਾਗ ਨੇ ਲਾਈਨ ਠੀਕ ਕਰਨੀ ਹੈ ਅਤੇ ਕਿਸ ਨੇ ਟ੍ਰੈਫਿਕ ਲੰਘਾਉਣਾ ਹੈ, ਜਦੋਂ ਕਿ ਇਹ ਜਾਣਕਾਰੀ ਜਿਸ ਵੀ ਵਿਭਾਗ ਨੇ ਦੇਣੀ ਹੋਵੇ, ਉਹ ਗੇਟਮੈਨ ਕੋਲ ਉਪਲਬਧ ਕਰਵਾਈ ਜਾਣੀ ਚਾਹੀਦੀ ਸੀ, ਕਿਉਂਕਿ ਪਬਲਿਕ ਡੀਲਿੰਗ ਗੇਟਮੈਨ ਨੂੰ ਕਰਨੀ ਪੈਣੀ ਹੈ। ਅੱਜ ਪਿੰਡ ਦੇ ਲੋਕਾਂ ਨੇ ਸਰਕਾਰ ਖਿਲਾਫ ਰੋਸ ਪ੍ਰਗਟਾਉਂਦੇ ਹੋਏ ਕਿਹਾ ਕਿ ਵੋਟਾਂ ਪਾਉਣ ਵਾਲੇ ਸਟਾਫ ਨੇ ਵੀ ਇਹੀ ਫਾਟਕ ਪਾਰ ਕਰਕੇ ਪੋਲਿੰਗ ਬੂਥ ਤੇ ਪੁੱਜਣਾ ਹੈ, ਜਿਸ ਨੂੰ ਹੋਰ ਰਸਤੇ ਤੋਂ ਤਾਂ ਲੰਘਾ ਲਿਆ ਜਾਵੇਗਾ, ਪਰ ਡੱਬੇ ਖਾਲੀ ਹੀ ਜਾਣਗੇ, ਕਿਉਂਕਿ ਜਿਸ ਸਰਕਾਰ ਨੂੰ ਉਹਨਾਂ ਨੇ ਚੁਣਨਾ ਹੈ, ਉਸ ਸਰਕਾਰ ਨੇ ਹੀ ਉਹਨਾਂ ਦਾ ਜਿਊਣਾ ਦੂਭਰ ਕਰਕੇ ਰੱਖ ਦਿੱਤਾ ਹੈ। ਇਹ ਫਾਟਕ ਤਾਂ ਪਹਿਲਾਂ ਹੀ ਲੰਬੇ ਡੰਗ ਖੁੱਲ੍ਹਦਾ ਹੈ, ਹੁਣ ਤਾਂ ਹੱਦ ਹੋ ਗਈ ਹੈ ਕਿ 6 ਦਿਨ ਤੋਂ ਬੰਦ ਹੀ ਪਿਆ ਹੈ। ਅਜਿਹੇ ਹਾਲਾਤ 'ਚ ਲੋਕਾਂ ਲਈ ਚੋਣਾਂ ਦੇ ਤਿਉਹਾਰ ਦੇ ਕੋਈ ਅਰਥ ਨਹੀਂ ਹਨ। ਪਿੰਡ ਵਾਸੀ ਬਾਈਕਾਟ ਕਰਕੇ ਇਹ ਤਿਉਹਾਰ ਮਨਾਉਣਗੇ।
ਜਿਸ ਤਰ੍ਹਾਂ ਸਾਰਿਆਂ ਨੂੰ ਪਤਾ, ਜਿਹੜਾ ਦੁਸਾਂਝ ਖੁਰਦ ਦਾ ਫਾਟਕ ਆ, ਇਹ ਕਈ ਪਿੰਡਾਂ ਨੂੰ ਜੋੜਦਾ ਆ। 25 ਤਰੀਕ ਤੋਂ ਇਹ ਲਗਾਤਾਰ ਬੰਦ ਪਿਆ ਆ। ਦੂਸਰਾ ਇੱਧਰ ਜਿਹੜਾ ਆਪਣੇ ਉੱਤਰੀ ਭਾਰਤ ਦਾ ਆ, ਮਹਿੰਦਰਾ ਟਰੈਕਟਰ ਏਜੰਸੀ ਆ, ਜਿੱਥੋਂ ਵੱਖ-ਵੱਖ ਦੇਸ਼ ਦੇ ਭਾਗਾਂ ਨੂੰ ਟਰੈਕਟਰ ਜਾਂਦੇ ਆ। 25 ਤਰੀਕ ਤੋਂ ਇਹ ਬੰਦ ਪਿਆ, ਨਾ ਇੱਥੇ ਕੋਈ ਨੋਟਿਸ ਲੱਗਾ। ਪਹਿਲਾਂ ਮਾੜਾ ਜਿਹਾ ਲਿਖ ਕੇ ਲਾਇਆ ਸੀ ਵੀ 28 ਤਰੀਕ ਨੂੰ ਖੁੱਲ੍ਹ ਜਾਊਗਾ। 28 ਤੋਂ ਬਾਅਦ ਅੱਜ 30 ਤਰੀਕ ਹੋ ਗਈ ਆ, ਹਜੇ ਤੱਕ ਇੱਥੇ ਨਾ ਕੋਈ ਕੰਮ ਚੱਲਦਾ। ਤੁਸੀਂ ਮਗਰ ਦੇਖ ਸਕਦੇ, ਇੱਧਰ ਨੂੰ ਮਾੜਾ ਜਿਹਾ ਦੇਖੋ, ਟਰੈਕ ਤੇ ਕੋਈ ਬੰਦਾ ਕੰਮ ਨਹੀਂ ਕਰਦਾ। ਕੱਲ੍ਹ ਤਾਂ ਇੱਥੇ ਇੱਕ ਚਿੜੀ ਵੀ ਨਹੀਂ ਸੀਗੀ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜੇ 31 ਤਰੀਕ ਤੱਕ ਇਸ ਕੇਂਦਰ ਸਰਕਾਰ ਨੇ ਇਹ ਫਾਟਕ ਨਾ ਖੋਲ੍ਹਿਆ ਤਾਂ ਅਸੀਂ ਪਹਿਲੀ ਤਰੀਕ ਨੂੰ ਦੁਸਾਂਝ ਖੁਰਦ ਦੇ ਵਾਸੀ ਵੋਟ ਬਿਲਕੁਲ ਨਹੀਂ ਪਾਵਾਂਗੇ। ਇੱਕ ਪਾਸੇ ਰੌਲਾ ਪਾ ਰਹੇ ਆ ਬਈ ਇਹ ਵੋਟਾਂ ਦਾ ਤਿਉਹਾਰ ਆ, ਤਿਉਹਾਰ। ਤਿਉਹਾਰ ਕੀ ਆ? ਸਾਡੇ ਪਿੰਡ ਦਾ ਕੋਈ ਬਿਮਾਰ ਹੋਵੇ ਰਾਤ ਨੂੰ, ਇਹ ਮੂਹਰੇ ਬੰਦ ਮਿਲੇ ਮੂਹਰੇ, ਉੱਥੇ ਕਮ ਸੇ ਕਮ ਜਿਹੜਾ ਮੇਨ ਸੜਕ ਹੈ ਉੱਥੇ ਕੋਈ ਨੋਟਿਸ ਹੈ ਨਹੀਂ, ਇੱਧਰ ਉਹ ਕੁਤਬੇ ਵਾਲੇ ਮੋੜ ਤੇ ਕੋਈ ਨੋਟਿਸ ਹੈ ਨਹੀਂ। ਜੇ ਕੋਈ ਇੱਥੇ ਆ ਕੇ ਕਿਸੇ ਨੂੰ ਹਵੀ ਨਵੀਂ ਕੁਝ ਹੋ ਜਵੇ, ਇਹ ਖੁੱਲ੍ਹੇ ਨਾ, ਡਰਾਈਵਰ ਨੇ ਤਾਂ ਇਹ ਸੋਚਣਾ ਆ ਵੀ ਫਾਟਕ ਬੰਦ ਆ। ਮਾੜਾ ਜਿਹਾ ਦੱਸਿਓ ਵੀ ਇੱਧਰ ਇੱਦਾਂ ਦਿਖਾ ਲਿਓ ਜੀ ਜਰਾ, ਇੱਥੇ ਕਿਤੇ ਨਹੀਂ ਲਿਖਿਆ ਵੀ ਫਾਟਕ ਬੰਦ ਆ। ਡਰਾਈਵਰ ਨੇ ਤਾਂ ਵਿਚਾਰੇ ਨੇ ਇਹ ਸੋਚਣਾ ਬਈ ਫਾਟਕ ਬੰਦ ਆ, ਗੱਡੀ ਆਉਣ ਵਾਲੀ ਆ, ਗੱਡੀ ਦੋ ਲੰਘ ਜੂ, ਤਿੰਨ ਲੰਘ ਜੂ। ਜੇ ਬੰਦੇ ਦੀ, ਸਾਡੇ ਕਿਸੇ ਮਰੀਜ਼ ਦੀ ਡੈਥ ਹੋ ਗਈ, ਉਹਲੇ ਕੌਣ ਜ਼ਿੰਮੇਵਾਰ ਹੋਵੇਗਾ? ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੇਂਦਰ ਸਰਕਾਰ ਨੇ ਇਹ ਫਾਟਕ 31 ਤਰੀਕ ਤੱਕ ਨਾ ਖੋਲ੍ਹਿਆ, ਦੁਸਾਂਝ ਖੁਰਦ ਚ ਬੇਸ਼ੱਕ ਦੀ ਪੋਲਿੰਗ ਪਾਰਟੀ ਨਾ ਭੇਜੇ, ਨਾ ਅਸੀਂ ਪੋਲਿੰਗ ਪਾਰਟੀ ਨੂੰ ਮੂੰਹ ਲਾਉਣਾ ਆ। ਸਾਰੇ ਇਹਨਾਂ ਸਹਿਮਤੀ ਦਿਓ, ਠੀਕ ਹੈ, ਸਹਿਮਤੀ।
ਰੇਲਵੇ ਵਿਭਾਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਫਾਟਕ ਛੇਤੀ ਖੋਲੋ!
ਛੇਤੀ ਖੋਲੋ, ਛੇਤੀ ਖੋਲੋ!
ਸਾਡਾ ਫਾਟਕ ਛੇਤੀ ਖੋਲੋ!
ਛੇਤੀ ਖੋਲੋ, ਛੇਤੀ ਖੋਲੋ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦੁਸਾਂਝ ਖੁਰਦ ਦੇ ਵਾਸੀ ਸਾਰੇ, ਜੋ ਕਿ ਲਾਗੇ ਲਾਗੇ ਪਿੰਡਾਂ ਤੋਂ, ਪਿੰਡ ਦੁਸਾਂਝ ਖੁਰਦ ਦੇ ਫਾਟਕ ਤੇ, ਜੋ ਕਿ 25 ਮਈ ਤੋਂ ਬੰਦ ਆ, ਉਸ ਤੇ ਕੰਮ ਦਾ ਕੋਈ ਵੀ ਹਜੇ ਤੱਕ ਜੂੰ ਨਹੀਂ ਸਰਕ ਰਹੀ ਪ੍ਰਸ਼ਾਸਨ ਦੇ ਉੱਤੇ, ਨਾ ਰੇਲਵੇ ਵਾਲੇ ਵਿਭਾਗ ਦੇ ਉੱਤੇ। ਅਸੀਂ ਬਹੁਤ ਪਰੇਸ਼ਾਨ ਆ। ਜੋ ਵੀ ਸਾਡਾ ਮਜ਼ਦੂਰ ਜਾਂ ਕੋਈ ਵੀ ਆਦਮੀ ਜਾਂਦਾ, ਜਿੱਥੇ ਉਹਨੂੰ 2 ਕਿਲੋਮੀਟਰ ਪੈਂਦਾ, ਉਹਨੂੰ 10 ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ। ਅਸੀਂ ਰੇਲਵੇ ਪ੍ਰਸ਼ਾਸਨ ਤੇ ਔਰ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਫਾਟਕ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਨਹੀਂ, ਜੇ ਅਗਰ ਪਹਿਲੀ ਤਰੀਕ ਤੋਂ ਪਹਿਲੇ ਨਹੀਂ ਹੁੰਦਾ ਤਾਂ ਅਸੀਂ ਪਹਿਲੀ ਤਰੀਕ ਨੂੰ ਵੋਟਾਂ ਦਾ ਵੀ ਅਸੀਂ ਬਾਈਕਾਟ ਕਰਾਂਗੇ। ਇਹ ਸਾਡੇ ਪਿੰਡ ਦਾ ਸਾਰੇ ਦਾ ਇੱਕ ਨਿਰਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हो गया, ये फाटक बंद किए, 4 दिन के बोले थे और 6 दिन हो गया, अभी खुला नहीं। और 6 दिन से हम परेशान हैं, कोई रास्ता नहीं है किधर से भी जाने की, या खाने पीने की भी दिक्कत है इधर। कोई इधर कोई सुनवाई नहीं है, रेलवे वाला क्या बोलता है, कुछ नहीं सुनना।
कहाँ से आए थे?
ये नागपुर से।
जाना कहाँ है?
ये लुधियाना।
कितने दिन हो गए आज?
6 दिन हो गया।
क्या नाम है?
मुन्ना यादव।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਦੁਸਾਂਝ ਖੁਰਦ ਫਾਟਕ ਤੇ ਖੜ੍ਹੇ ਹਾਂ। ਅੱਜ 25 ਮਈ ਤੋਂ ਲੈ ਕੇ ਅੱਜ ਤੱਕ ਹਜੇ ਸਾਡਾ ਫਾਟਕ ਬੰਦ ਵਾ। ਸਾਨੂੰ ਬਹੁਤ ਹੀ ਪ੍ਰੋਬਲਮਾਂ ਪੈਂਦੀਆਂ ਆ। ਕਿੰਨੇ ਦੁਆਰਾ ਉੱਧਰ ਦੀ ਜਾਣਾ ਪੈਂਦਾ ਆ, ਡੱਲੇਵਾਲ ਵਿੱਚ ਹੀ ਸਕੂਟਰ ਮੋਟਰਸਾਈਕਲਾਂ ਨੂੰ ਕੰਮਾਂ ਤੇ ਜਾਣਾ ਹੁੰਦਾ। ਸਾਨੂੰ ਮਜ਼ਦੂਰਾਂ ਨੂੰ ਸਾਰਿਆਂ ਨੂੰ ਬਹੁਤ ਹੀ ਪ੍ਰੋਬਲਮ ਆ। ਇਸ ਕਰਕੇ ਅਸੀਂ ਸਵੇਰ ਦੇ ਗਿੱਲ ਸਾਹਿਬ ਨੇ ਸਾਰਿਆਂ ਨੂੰ ਦੱਸਿਆ ਵੀ ਹੋਇਆ, ਪਰ ਕਿਸੇ ਨੇ ਕੋਈ ਵੀ ਇਹਦੀ ਟੈਨਸ਼ਨ ਨਹੀਂ ਲਈ।
ਇਸ ਕਰਕੇ ਜਿੰਨਾ ਚਿਰ ਅਸੀਂ ਹੁਣ ਵੋਟਾਂ ਤੇ ਇੱਥੇ ਆਉਣਾ ਜਾਣਾ, ਇੱਥੇ ਸਾਡੇ ਵੀ ਆਉਣਾ ਜਾਣਾ, ਇਹਦੇ ਚ ਕਿੰਨੀ ਸਾਨੂੰ ਪ੍ਰੋਬਲਮ ਆ। ਸਾਨੂੰ ਪੁੱਛਦੇ ਆ ਵੀ ਅਸੀਂ ਕਿੱਧਰ ਦੀ ਆਈਏ, ਕਿੱਧਰ ਦੀ ਆਈਏ, ਤੇ ਨਹੀਂ ਫਿਰ ਸਾਡੀ ਹਜੇ ਵੋਟਾਂ ਪਈਆਂ ਵੀ ਨਹੀਂ ਹੈਗੀਆਂ। ਸਾਨੂੰ ਕਿੰਨਾ ਪਰੇਸ਼ਾਨ ਹੋ ਅਸੀਂ ਸਾਰੇ ਕਿੰਨੇ ਟੈਨਸ਼ਨ ਦੇ ਵਿੱਚ ਆ। ਵੋਟਾਂ ਹਜੇ ਪਈਆਂ ਨਹੀਂ ਹੈਗੀਆਂ, ਬਾਅਦ ਦੇ ਵਿੱਚ ਕੀ ਕਰਾਂਗੇ ਅਸੀਂ, ਕੀ ਕਰਨਾ ਫਿਰ ਜਦ ਹੁਣੇ ਸਾਨੂੰ ਇੰਨੀ ਪ੍ਰੋਬਲਮ ਆ, ਹੈਨਾ?
ਪਹਿਲੀ ਤਰੀਕ ਤੋਂ ਪਹਿਲਾਂ ਨਹੀਂ ਹੋਇਆ ਤਾਂ ਬਾਈਕਾਟ ਕੀਤਾ ਜਾਊਗਾ ਵੋਟਾਂ ਦਾ।